ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਭੰਡਾਰੇ ਵਾਲੇ ਆਲੂਆਂ ਦੀ ਸਬਜ਼ੀ, ਜਿਹੜੀ ਕਿ ਜ਼ਿਆਦਾਤਰ ਭੰਡਾਰਿਆਂ ਦੇ ਵਿੱਚ, ਲੰਗਰਾਂ ਦੇ ਵਿੱਚ ਬਣਾਈ ਜਾਂਦੀ ਆ। ਇਹਨੂੰ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਆ ਉਬਲੇ ਹੋਏ ਆਲੂ, ਜਿਹੜੇ ਕਿ ਮੈਂ ਬੋਇਲ ਕਰ ਲਿਆ। ਬੋਇਲ ਕਰਕੇ ਆਪਾਂ ਨੇ ਉਬਾਲ ਕੇ ਐਦਾਂ ਦੇ ਕਰ ਲੈਣੇ, ਠੀਕ ਹੈ ਜੀ। ਐਡੇ ਐਡੇ ਇੱਕ ਪੀਸ ਆਪਾਂ ਨੇ ਇਹ ਕਰ ਲੈਣੇ ਆ। ਪੰਜ ਛੇ ਮੈਂ ਆਲੂ ਜਿਹੜੇ ਉਬਾਲ ਕੇ ਕੱਟੇ ਆ ਜੀ। ਤੇ ਉਸ ਤੋਂ ਬਾਅਦ ਦੋ ਟਮਾਟਰ ਕੱਟ ਲਏ ਬਰੀਕ ਬਰੀਕ, ਤੇ ਥੋੜੀ ਜਿਹੀ ਗ੍ਰੀਨ ਚਿੱਲੀ ਆ। ਤੇ ਅੱਜ ਜਿਹੜੀ ਸਬਜ਼ੀ ਆਪਾਂ ਉਹ ਬਗੈਰ ਲਸਣ ਪਿਆਜ਼ ਤੇ ਅਦਰਕ ਤੇ ਬਗੈਰ ਬਣਾਉਂਗੇ, ਬਿਲਕੁਲ ਸਿੰਪਲ ਤਰੀਕੇ ਨਾਲ, ਪਰ ਖਾਣ ਦੇ ਵਿੱਚ ਸਬਜ਼ੀ ਹੈ ਜਿਹੜੀ ਪੂਰੀ ਟੇਸਟੀ ਬਣੂਗੀ। ਤੇ ਹੁਣ ਬਣਾਵਾਂਗੇ ਆਪਾਂ ਸਬਜ਼ੀ ਦਾ ਮਸਾਲਾ। ਅੱਧਾ ਪੌਣਾ ਚਮਚ ਪਾਵਾਂਗੇ ਆਪਾਂ ਦੇਗੀ ਮਿਰਚ ਦਾ, ਕਸ਼ਮੀਰੀ ਲਾਲ ਮਿਰਚ ਹੋਵੇ ਚਾਹੇ ਦੇਗੀ ਮਿਰਚ ਹੋਵੇ। ਤੇ ਅੱਧਾ ਚਮਚ ਪਾਵਾਂਗੇ ਜੀਰੇ ਪਾਊਡਰ ਦਾ, ਤੇ ਅੱਧਾ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ। ਇਹ ਧਨੀਆ ਪਾਊਡਰ ਘਰ ਦਾ ਪੀਸਿਆ ਹੋਇਆ, ਠੀਕ ਹੈ ਜੀ, ਵਧੀਆ ਮਸਾਲਾ ਇਹ। ਤੇ ਅੱਧੇ ਚਮਚ ਤੋਂ ਥੋੜਾ ਜਿਹਾ ਘੱਟ ਪਾਵਾਂਗੇ ਆਪਾਂ ਅਮਚੂਰ, ਇਹ ਸਬਜ਼ੀ ਨੂੰ ਚਟਪਟਾ ਕਰਨ ਵਾਸਤੇ ਪਾਵਾਂਗੇ ਆਪਾਂ। ਤੇ ਅੱਧਾ ਛੋਟਾ ਚਮਚ ਪਾਵਾਂਗੇ ਆਪਾਂ ਕਾਲਾ ਨਮਕ, ਕਾਲੇ ਨਮਕ ਨਾਲ ਵੀ ਸਬਜ਼ੀ ਦੇ ਵਿੱਚ ਬਹੁਤ ਵਧੀਆ ਟੇਸਟ ਆਉਂਦਾ ਏ। ਤੇ ਅੱਧਾ ਛੋਟਾ ਚਮਚ ਪਾਵਾਂਗੇ ਆਪਾਂ ਪਿੰਕ ਸਾਲਟ, ਠੀਕ ਆ ਜੀ, ਜਿਹਨੂੰ ਸੈਂਧਾ ਨਮਕ ਵੀ ਕਹਿ ਦਿੰਦੇ ਆ। ਤੇ ਅੱਧਾ ਛੋਟਾ ਚਮਚ ਪਾਵਾਂਗੇ ਆਪਾਂ ਹਲਦੀ, ਟਰਮਰਿਕ ਪਾਊਡਰ। ਤੇ ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਜਿਹੜਾ ਵੀ ਤੁਹਾਨੂੰ ਕੁਕਿੰਗ ਆਇਲ ਪਸੰਦ ਹੋਇਆ ਤੁਸੀਂ ਉਹ ਵਰਤ ਲਿਓ। ਤੇ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ। ਤੇ ਤੇਲ ਜਦੋਂ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਸਾਬਤਾ ਧਨੀਆ। ਤੇ ਧਨੀਆ ਪਾਉਂਗੇ ਆਪਾਂ ਕਰਸ਼ ਕਰਕੇ, ਠੀਕ ਹੈ ਜੀ, ਮਲ ਕੇ। ਤੇ ਧਨੀਏ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨਣਾ ਜਦੋਂ ਤੱਕ ਕਿ ਇਹ ਐਨ ਬਰਾਊਨ ਨਹੀਂ ਹੋ ਜਾਂਦਾ, ਯਾਨੀ ਚੰਗੀ ਤਰ੍ਹਾਂ ਭੁੰਨ ਨਹੀਂ ਜਾਂਦਾ। ਜਦੋਂ ਧਨੀਆ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ, ਫਿਰ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਵਾਂਗੇ ਜੀਰਾ ਤੇ ਇੱਕ ਪਾਵਾਂਗੇ ਆਪਾਂ ਤੇਜ ਪੱਤਾ। ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਤੇ ਜਦੋਂ ਜੀਰਾ ਵੀ ਭੁੰਨਿਆ ਗਿਆ, ਫਿਰ ਪਾਵਾਂਗੇ ਗ੍ਰੀਨ ਚਿੱਲੀ। ਗ੍ਰੀਨ ਚਿੱਲੀ ਪਾਵਾਂਗੇ ਟੇਸਟ ਅਕੋਰਡਿੰਗ, ਤੇ ਇਹਨੂੰ ਹਲਕੀ ਜਿਹੀ ਭੁੰਨੂਗੇ। ਤੇ ਜਦੋਂ ਗ੍ਰੀਨ ਚਿੱਲੀ ਹਲਕੀ ਜਿਹੀ ਭੁੰਨੀ ਗਈ, ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਦੋ ਬਰੀਕ ਕੱਟੇ ਹੋਏ ਲਾਲ ਟਮਾਟਰ। ਤੇ ਹੁਣ ਟਮਾਟਰਾਂ ਨੂੰ ਆਪਾਂ ਦੋ ਤਿੰਨ ਮਿੰਟ ਆ ਜਿਹੜਾ ਪਕਾਉਂਗੇ। ਤੇ ਇਹਦੇ ਵਿੱਚ ਹਲਕਾ ਜਿਹਾ ਪਾ ਦੂੰਗੇ ਆਪਾਂ ਚਿੱਟਾ ਨੂਣ, ਤਾਂ ਜੋ ਟਮਾਟਰ ਆ ਜਿਹੜੇ ਥੋੜ੍ਹੇ ਜਿਹੇ ਗਲ ਜਾਵੇ। ਤੇ ਜਦੋਂ ਟਮਾਟਰ ਥੋੜ੍ਹੇ ਜਿਹੇ ਗਲ ਗਏ, ਭੁੰਨ ਹੋ ਗਏ, ਫਿਰ ਆਪਾਂ ਇਹਦੇ ਵਿੱਚ ਆਪਣੇ ਸਾਰੇ ਮਸਾਲੇ ਜਿਹੜੇ ਇਹ ਐਡ ਕਰ ਦੂੰਗੇ। ਤੇ ਹੁਣ ਆਪਾਂ ਇਹਨੂੰ ਪਕਾਉਂਗੇ ਤਕਰੀਬਨ ਚਾਰ ਤੋਂ ਪੰਜ ਮਿੰਟ, ਤਾਂ ਜੋ ਆਪਣੇ ਮਸਾਲੇ ਤੇ ਟਮਾਟਰ ਜਿਹੜੇ ਚੰਗੀ ਤਰ੍ਹਾਂ ਉਹ ਪੱਕ ਜਾਵੇ।
ਤੇ ਲਓ ਜੀ, ਮਸਾਲਾ ਜਿਹੜਾ ਆਪਣਾ ਭੁੰਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਆਲੂ। ਤੇ ਆਲੂ ਆ ਜਿਹੜੇ ਥੋੜੇ ਜਿਹੇ ਆਪਾਂ ਨੇ ਇਹ ਮੈਸ਼ ਕਰਕੇ ਪਾਉਣੇ ਆ, ਤੇ ਬਾਕੀ ਆਲੂ ਆਪਾਂ ਨੇ ਐਦਾਂ ਹੀ ਪਾ ਦੇਣੇ ਆ। ਤੇ ਲਓ ਜੀ, ਆਲੂਆਂ ਨੂੰ ਮਸਾਲੇ ਦੇ ਨਾਲ ਇੱਕ ਦੋ ਮਿੰਟ ਆਪਾਂ ਪਕਾ ਲੈਂਦੇ ਆ। ਤੇ ਹੁਣ ਆਪਾਂ ਇਹ 'ਚ ਐਡ ਕਰਾਂਗੇ ਥੋੜੇ ਜਿਹੇ ਮੈਸ਼ ਕੀਤੇ ਹੋਏ ਆਲੂ, ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰੂੰਗੇ ਗਰਮ ਪਾਣੀ। ਪਾਣੀ ਹੈ ਜਿਹੜਾ ਸਬਜ਼ੀ ਦੇ ਵਿੱਚ ਤੁਸੀਂ ਕਦੇ ਵੀ ਠੰਡਾ ਨਹੀਂ ਪਾਉਣਾ, ਪਾਣੀ ਪਾਵਾਂਗੇ ਆਪਾਂ ਗਰਮ। ਤੇ ਪਾਣੀ ਦੀ ਕੁਆਂਟੀਟੀ ਹੈ ਜਿਹੜੀ ਤੁਸੀਂ ਦੇਖ ਕੇ ਪਾਉਣੀ ਹੈ, ਜ਼ਿਆਦਾ ਪਾਣੀ ਨਹੀਂ ਪਾਉਣਾ, ਕਿਉਂਕਿ ਜਿਹੜੀ ਇਕੱਲੇ ਆਲੂਆਂ ਦੀ ਸਬਜ਼ੀ ਹੁੰਦੀ ਆ ਪੂਰੀਆਂ ਨਾਲ ਖਾਈ ਜਾਂਦੀ ਹੈ। ਇਹ ਇਹ ਜ਼ਿਆਦਾ ਪਤਲੀ ਨਹੀਂ ਹੁੰਦੀ, ਥੋੜ੍ਹੀ ਜਿਹੀ ਥਿੱਕ ਹੁੰਦੀ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਸਬਜ਼ੀ ਨੂੰ ਪਕਾਉਂਦੇ ਆ ਪੰਜ ਤੋਂ ਛੇ ਮਿੰਟ ਆ ਜਿਹੜਾ ਹੁਣ ਆਪਾਂ ਸਬਜ਼ੀ ਨੂੰ ਪਕਾਵਾਂਗੇ ਚੰਗੀ ਤਰ੍ਹਾਂ। ਤੇ ਲਓ ਜੀ, ਸਬਜ਼ੀ ਆ ਜਿਹੜੀ ਆਪਣੀ ਪੱਕ ਚੁੱਕੀ ਆ ਜੀ। ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ। ਮੈਂ ਕਹਿੰਦਾ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਖਾਓਗੇ, ਮੈਂ ਕਹਿੰਦਾ ਤੁਹਾਨੂੰ ਆ ਜਾਊਗਾ ਨਜ਼ਾਰਾ। ਤੇ ਲਓ ਜੀ, ਸਬਜ਼ੀ ਆਪਣੀ ਰੈਡੀ ਹੈ ਜੀ। ਸਬਜ਼ੀ ਦੇ ਵਿੱਚ ਥੋੜ੍ਹੀ ਜਿਹੀ ਪਾਉਂਦੇ ਆਪਾਂ ਕਸਤੂਰੀ ਮੇਥੀ। ਕਸਤੂਰੀ ਮੇਥੀ ਪਾਉਣ ਨਾਲ ਸਬਜ਼ੀ ਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਆ ਜਾਂਦਾ ਹੈ। ਤੇ ਲਓ ਜੀ, ਗੈਸ ਕਰਦੇ ਹਾਂ ਹੁਣ ਆਪਾਂ ਬੰਦ, ਤੇ ਨਾਲੇ ਪਾਉਂਦੇ ਹਾਂ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਹੁਣ ਸਬਜ਼ੀ ਕਰਦੇ ਹਾਂ ਆਪਾਂ ਸਰਵ।
ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਆ ਜੀ। ਤੁਸੀਂ ਕਲਰ ਚੈੱਕ ਕਰੋ ਸਬਜ਼ੀ ਦਾ। ਮੈਂ ਕਹਿੰਦਾ ਤੁਸੀਂ ਇੱਕ ਵਾਰ ਸਬਜ਼ੀ ਇਹ ਬਣਾ ਕੇ ਖਾ ਲਈ, ਠੀਕ ਹੈ ਜੀ, ਤੁਹਾਨੂੰ ਨਜ਼ਾਰਾ ਆ ਜਾਊਗਾ, ਕਿਉਂਕਿ ਐਦਾਂ ਦੀ ਸਬਜ਼ੀ ਜ਼ਿਆਦਾਤਰ ਲੰਗਰਾਂ ਦੇ ਵਿੱਚ ਬਣਾਈ ਜਾਂਦੀ ਹੈ, ਜਿਹੜੀ ਕਿ ਪੂਰੀਆਂ ਨਾਲ ਸਰਵ ਕੀਤੀ ਜਾਂਦੀ ਆ। ਸੋ ਅੱਜ ਆਪਾਂ ਨੇ ਬਣਾ ਕੇ ਦਿਖਾਈ ਹੈ ਜੀ ਤੁਹਾਨੂੰ ਫਿਰ ਚਟਪਟੇ ਆਲੂਆਂ ਦੀ ਸਬਜ਼ੀ ਬਿਲਕੁਲ ਸਿੰਪਲ ਤਰੀਕੇ ਨਾਲ ਲੰਗਰਾਂ ਵਾਲੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।